ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਜਦੋਂ ਵੀ ਸਾਡੀ ਫੌਜ ਜਿੱਤ ਹਾਸਲ ਕਰਦੀ ਹੈ ਤਾਂ ਉਸ ਜਿੱਤ ਨੂੰ ਦੇਸ਼ ਦੀ ਜਿੱਤ, ਸਰਕਾਰ ਦੀ ਜਿੱਤ ਜਾਂ ਪ੍ਰਧਾਨ ਮੰਤਰੀ ਦੀ ਜਿੱਤ ਦੇ ਤੌਰ ਤੇ ਪ੍ਰਚਾਰਿਤ ਕੀਤਾ ਜਾਂਦਾ ਹੈ ਪੋਲੀਟੀਕਲ ਪਾਰਟੀਆਂ ਵੱਲੋਂ। ਤੇ ਹੁਣ ਮੌਜੂਦਾ ਹਾਲਾਤ ਦੀ ਗੱਲ ਕਰ ਲਈਏ ਤੇ ਹੁਣ ਵੀ ਕੁਝ ਅਜਿਹਾ ਹੀ ਹੋ ਰਿਹਾ ਹੈ। ਭਾਰਤੀ ਜਨਤਾ ਪਾਰਟੀ ਵੱਲੋਂ ਇਸ ਜਿੱਤ ਨੂੰ ਨਰਿੰਦਰ ਮੋਦੀ ਦੀ ਅਗਵਾਈ ਵਿੱਚ ਮਿਲੀ ਵੱਡੀ ਜਿੱਤ ਦੇ ਤੌਰ ਤੇ ਪ੍ਰਚਾਰਿਤ ਕੀਤਾ ਜਾ ਰਿਹਾ ਹੈ ਤੇ ਅਜਿਹੇ ਦੇ ਵਿੱਚ ਪ੍ਰਧਾਨ ਮੰਤਰੀ ਨੂੰ ਖੁਸ਼ ਕਰਨ ਦੇ ਲਈ ਅਤੇ ਆਪਣੀ ਬੀਜੇਪੀ ਪਾਰਟੀ ਨੂੰ ਤਗੜਾ ਦਿਖਾਉਣ ਦੇ ਲਈ ਬੀਜੇਪੀ ਦੇ ਇੱਕ ਮੰਤਰੀ ਨੇ, ਜੋ ਕਿ ਮੱਧ ਪ੍ਰਦੇਸ਼ ਦੇ ਇੱਕ ਮੰਤਰੀ ਨੇ, ਕੁਝ ਅਜਿਹੇ ਤਰੀਕੇ ਦੇ ਨਾਲ ਭਾਸ਼ਾ ਵਰਤੀ ਹੈ ਜਿਸ ਦੇ ਨਾਲ ਇੱਕ ਨਵੇਂ ਕਿਸਮ ਦਾ ਹੋਰ ਪੋਲੀਟੀਕਲ ਰੌਲਾ ਜੋ ਹੈ ਖੜਾ ਹੋ ਗਿਆ ਹੈ। ਜਿਹੜੀ ਇਹ ਭੈੜੀ ਕਰਤੂਤ ਕੀਤੀ ਹੈ ਮੱਧ ਪ੍ਰਦੇਸ਼ ਦੇ ਇਸ ਮੰਤਰੀ ਨੇ, ਉਹ ਵੀ ਪੂਰੀ ਜੋ ਹੈ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਿਓ ਕਿ ਆਖਿਰ ਇਹ ਮਸਲਾ ਕੀ ਹੈ, ਆਖਿਰ ਉਹਨਾਂ ਨੇ ਅਜਿਹਾ ਕੀ ਕਿਹਾ ਹੈ ਅਤੇ ਇਸ ਮਸਲੇ ਤੋਂ ਬਾਅਦ ਕਿਸ ਤਰ੍ਹਾਂ ਦੀ ਸਿੱਖਿਆ ਲੈਣ ਦੀ ਲੋੜ ਹੈ, ਕਿਸ ਤਰ੍ਹਾਂ ਦੀ ਕਾਰਵਾਈ ਇਸ ਮਸਲੇ ਤੇ ਹੋ ਰਹੀ ਹੈ, ਕਿਸ ਤਰ੍ਹਾਂ ਦੀ ਜੋ ਹੈ ਰਾਜਨੀਤੀ ਇਸ ਮਾਮਲੇ ਤੇ ਹੋ ਰਹੀ ਹੈ, ਪੂਰਾ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ।
ਹਰਜੋਤ ਜੀ, ਸਾਡੇ ਮੁਲਕ ਦੇ ਵਿੱਚ ਇਹ ਰਿਵਾਜ ਹੈ, ਜਦੋਂ ਵੀ ਫੌਜ ਦੀ ਜਿੱਤ ਹੁੰਦੀ ਹੈ ਤੇ ਉਸ ਜਿੱਤ ਨੂੰ ਇੱਕ ਪ੍ਰਧਾਨ ਮੰਤਰੀ ਦੀ ਜਿੱਤ ਦੇ ਰੂਪ ਦੇ ਵਿੱਚ ਪ੍ਰਚਾਰਿਤ ਕੀਤਾ ਜਾਂਦਾ ਹੈ। ਉੱਨੀ ਸੌ ਇਕਹੱਤਰ ਦੀ ਜਿੱਤ, ਬੰਗਲਾਦੇਸ਼ ਬਣਿਆ, ਉਹਨੂੰ ਇੰਦਰਾ ਗਾਂਧੀ ਦੀ ਜਿੱਤ ਦੇ ਰੂਪ ਦੇ ਵਿੱਚ ਦਿਖਾਇਆ ਜਾਂਦਾ ਹੈ। ਉਸ ਵੇਲੇ ਦੇ ਜਿਹੜੇ ਫੌਜੀ ਅਫਸਰ ਸੀ, ਉਹਨਾਂ ਦਾ ਜ਼ਿਕਰ ਘੱਟ ਔਰ ਪ੍ਰਧਾਨ ਮੰਤਰੀ ਦਾ ਜ਼ਿਕਰ ਜ਼ਿਆਦਾ। ਇਹ ਪੋਲੀਟੀਕਲ ਪਾਰਟੀਆਂ ਦੇ ਵਿੱਚ ਰਿਵਾਜ ਹੈ। ਹਾਲਾਂਕਿ ਉਹ ਫੌਜ ਦਾ ਸਤਿਕਾਰ ਕਰਦੀਆਂ ਨੇ, ਸਨਮਾਨ ਕਰਦੀਆਂ ਨੇ। ਹੁਣ ਵੀ ਕਾਂਗਰਸ ਨੇ ਜੈ ਹਿੰਦ ਯਾਤਰਾ ਕੱਢੀ, ਭਾਰਤੀ ਜਨਤਾ ਪਾਰਟੀ ਤਿਰੰਗਾ ਯਾਤਰਾ ਕੱਢ ਰਹੀ ਹੈ ਔਰ ਪੂਰੇ ਜਿਹੜੇ ਦੇਸ਼ ਵਾਸੀ ਨੇ, ਉਹ ਇਸ ਗੱਲ ਨੂੰ ਮੰਨਦੇ ਨੇ ਕਿ ਭਾਰਤੀ ਫੌਜ ਨੇ ਬਹੁਤ ਚੰਗਾ ਕੰਮ ਕੀਤਾ। ਪਰ ਇਸ ਚੰਗੀ ਪਰਫਾਰਮੈਂਸ ਦਾ ਜਾਂ ਇਸ ਜਿੱਤ ਦਾ ਸਿਹਰਾ ਪੋਲੀਟੀਕਲ ਤੌਰ ਦੇ ਉੱਤੇ ਬੀਜੇਪੀ ਦੀ ਲੀਡਰਸ਼ਿਪ ਨਰਿੰਦਰ ਮੋਦੀ ਨੂੰ ਦੇ ਰਹੀ ਹੈ ਔਰ ਕਾਂਗਰਸ ਪਾਰਟੀ ਕਹਿ ਰਹੀ ਹੈ ਕਿ ਇਹ ਜਿਹੜੀ ਜਿੱਤ ਹੈ ਭਾਰਤੀ ਫੌਜ ਦੀ ਹੈ, ਪ੍ਰਧਾਨ ਮੰਤਰੀ ਤਾਂ ਅਮਰੀਕਾ ਅੱਗੇ ਛੋਟਾ ਪੈ ਗਿਆ, ਪ੍ਰਧਾਨ ਮੰਤਰੀ ਤਾਂ ਅਮਰੀਕਾ ਦੇ ਦਬਾਅ 'ਚ ਆ ਗਿਆ, ਇੰਦਰਾ ਗਾਂਧੀ ਨਹੀਂ ਕਦੀ ਅਮਰੀਕਾ ਦੇ ਦਬਾਅ 'ਚ ਆਈ ਸੀ। ਇਹ ਸਥਿਤੀਆਂ ਬਣੀਆਂ ਨੇ। ਪਰ ਇਸੇ ਮੁਕਾਬਲੇ ਦੇ ਦਰਮਿਆਨ, ਇਹ ਇੱਕ ਅਣਐਲਾਨਿਆ ਮੁਕਾਬਲਾ ਹੈ, ਬੀਜੇਪੀ ਦੇ ਲੀਡਰ ਨਰਿੰਦਰ ਮੋਦੀ ਨੂੰ ਇਸ ਜਿੱਤ ਦਾ ਹੀਰੋ ਸਾਬਤ ਕਰਨ ਤੇ ਲੱਗੇ ਹੋਏ ਨੇ। ਉਹਨਾਂ ਦੇ ਭਾਸ਼ਣ ਆ ਰਹੇ ਨੇ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ। ਔਰ ਇਸੇ ਕੜੀ 'ਚ ਹੀ ਮੈਂ ਕਹਿ ਸਕਦਾ, ਮੱਧ ਪ੍ਰਦੇਸ਼ ਦੇ ਵਿੱਚ ਇੱਕ ਮੰਚ ਤੇ ਇੱਕ ਮੰਚ ਤੇ ਕਾਫੀ ਸਿਆਣੇ ਲੋਕ ਬੈਠੇ ਸੀ। ਉਸ ਮੰਚ ਤੇ ਮੱਧ ਪ੍ਰਦੇਸ਼ ਦਾ ਮੰਤਰੀ ਵਿਜੇ ਸ਼ਾਹ, ਉਹਨਾਂ ਨੂੰ ਵੀ ਬੜਾ ਸਿਆਣਾ ਮੰਨਿਆ ਜਾਂਦਾ ਹੈ, ਪਰ ਭਾਸ਼ਣ ਕਰਦੇ ਕਰਦੇ, ਨਰਿੰਦਰ ਮੋਦੀ ਦਾ ਗੁਣਗਾਨ ਕਰਦੇ ਕਰਦੇ ਉਹ ਇਸ ਹੱਦ ਤੱਕ ਪਹੁੰਚ ਗਏ ਕਿ ਉਹਨਾਂ ਨੇ ਇਸ ਤਰੀਕੇ ਦੀ ਭਾਸ਼ਾ ਵਰਤੀ ਜਿਹੜੀ ਭਾਸ਼ਾ ਗੈਰ ਸੰਵਿਧਾਨਕ ਸੀ।
ਟੈਲੀਵਿਜ਼ਨਾਂ ਤੇ, ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਵੀਡੀਓ ਵਾਇਰਲ ਨੇ। ਸੋ ਉਸ ਵੀਡੀਓ ਨੂੰ ਅਸੀਂ ਵੀ ਜ਼ਰੂਰ ਦਿਖਾ ਸਕਦੇ ਹਾਂ ਤਾਂ ਕਿ ਭਵਿੱਖ ਦੇ ਵਿੱਚ ਜਿਹੜੇ ਦੂਸਰੇ ਲੀਡਰ ਨੇ, ਮੰਤਰੀ ਨੇ, ਪੋਲੀਟੀਕਲ ਲੋਕ ਨੇ, ਉਹ ਆਪਣੀ ਭਾਸ਼ਾ ਨੂੰ ਬਹੁਤ ਮਰਿਆਦਿਤ ਤਰੀਕੇ ਦੇ ਨਾਲ ਸਾਰਵਜਨਿਕ ਕਰਨ, ਜਦੋਂ ਉਹਨਾਂ ਨੇ ਭਾਵੇਂ ਫੌਜ ਦੀ ਤਾਰੀਫ ਕਰਨੀ ਹੈ ਜਾਂ ਪਾਕਿਸਤਾਨ ਦੇ ਅੱਤਵਾਦੀਆਂ ਨੂੰ ਨਿੰਦਣਾ ਹੈ ਜਾਂ ਪਾਕਿਸਤਾਨ ਨੂੰ ਨਿੰਦਣਾ ਹੈ ਜਾਂ ਨਰਿੰਦਰ ਮੋਦੀ ਦਾ ਗੁਣਗਾਨ ਕਰਨਾ ਹੈ। ਸੋ ਵਿਜੇ ਸ਼ਾਹ ਦਾ ਬਿਆਨ ਸੁਣ ਲਈਏ, ਜਿਹੜੇ ਭਾਜਪਾ ਦੇ ਮੰਤਰੀ ਨੇ।
जैसे हमारे मोदी जी समाज के लिए जी रहे, समाज के लिए जान लगा रहे, और जिन्होंने हमारी बेटियों के सिंदूर उजाड़े थे, वही कटे पिटे लोगों को हमने उन्हीं की बहन भेज करके उनकी ऐसी की तैसी करवाई। एक बार मोदी जी के लिए जोरदार ताली हो जाए। उन्होंने कपड़े उतार उतार के हमारे को मारा और मोदी जी ने उनकी बहन को उनकी ऐसी की तैसी करने हमारे जहाज से उनके घर गए।
ਸੋ ਇਹ ਭਾਜਪਾ ਦੇ ਮੱਧ ਪ੍ਰਦੇਸ਼ ਦੇ ਮੰਤਰੀ ਨੇ, ਜਿੱਥੇ ਭਜਨ ਲਾਲ ਮੁੱਖ ਮੰਤਰੀ ਨੇ। ਜਿਸ ਤਰ੍ਹਾਂ ਹੀ ਉਹਨਾਂ ਦਾ ਬਿਆਨ ਆਇਆ, ਭਾਰਤੀ ਜਨਤਾ ਪਾਰਟੀ ਦੇ ਵਿਰੋਧੀ ਧਿਰ ਦੇ ਜਿਹੜੇ ਲੀਡਰ ਨੇ ਉੱਥੇ ਮੱਧ ਪ੍ਰਦੇਸ਼ ਦੇ ਵਿੱਚ, ਉਹਨਾਂ ਦਾ ਬਿਆਨ ਆਇਆ, ਉੱਥੋਂ ਦੇ ਕਾਂਗਰਸ ਦੇ ਪ੍ਰਧਾਨ ਦਾ ਬਿਆਨ ਆਇਆ, ਆਲ ਇੰਡੀਆ ਕਾਂਗਰਸ ਕਮੇਟੀ ਦੀ ਮਹਿਲਾ ਪ੍ਰਧਾਨ ਅਲਕਾ ਅਲਕਾ ਲਾਂਬਾ ਜੀ, ਉਹਨਾਂ ਦਾ ਬਿਆਨ ਆਇਆ, ਬਹੁਤ ਸਾਰੇ ਬੁੱਧੀਜੀਵੀਆਂ ਦਾ ਬਿਆਨ ਆਇਆ, ਭਾਰਤ ਦੇ ਵਿੱਚ ਵੱਖ-ਵੱਖ ਮਹਿਲਾ ਕਮਿਸ਼ਨਾਂ ਦੇ ਜਿਹੜੇ ਚੇਅਰਪਰਸਨ ਨੇ ਉਹਨਾਂ ਦੇ ਬਿਆਨ ਆਏ ਕਿ ਬਹੁਤ ਗਲਤ ਤਰੀਕੇ ਨਾਲ ਉਹਨਾਂ ਨੇ ਇਹ ਬਿਆਨ ਦਿੱਤਾ ਹੈ। ਔਰ ਇਸ਼ਾਰਾ ਸਾਫ਼ ਸੀ, ਗੁਣਗਾਨ ਕਰਨਾ ਸੀ ਕਿ ਜਿਸ ਤਰ੍ਹਾਂ ਨਾਲ ਮੋਦੀ ਜੀ ਨੇ ਸਭ ਕੁਝ ਕੀਤਾ ਔਰ ਮਾੜੇ ਸ਼ਬਦਾਂ ਦੀ ਵਰਤੋਂ ਕੀਤੀ ਕਰਨਲ ਸੋਫੀਆ ਕੁਰੈਸ਼ੀ ਬਾਰੇ, ਉਹਨਾਂ ਦਾ ਨਾਂ ਤਾਂ ਨਹੀਂ ਲਿਆ, ਪਰ ਜਿਸ ਰੂਪ 'ਚ ਇਸ਼ਾਰਾ ਕੀਤਾ ਸਿੱਧੇ ਸਿੱਧੇ ਇਹ ਜਿਹੜੀ ਟਿੱਪਣੀ ਹੈ ਇਹ ਭਾਈਚਾਰਿਆਂ ਦੇ ਵਿੱਚ ਆਪਸੀ ਸਾਂਝ ਨੂੰ ਕਮਜ਼ੋਰ ਕਰਨ ਵਾਲੀ ਟਿੱਪਣੀ ਹੈ। ਇਸ ਤਰੀਕੇ ਦੀ ਟਿੱਪਣੀ ਨਹੀਂ ਵਰਤੀ ਜਾਣੀ ਚਾਹੀਦੀ। ਭਾਰਤ ਇੱਕ ਡੈਮੋਕ੍ਰੈਟਿਕ ਕੰਟਰੀ ਹੈ। ਕਹਿਣ ਨੂੰ ਭਾਰਤੀ ਜਨਤਾ ਪਾਰਟੀ ਦੇ ਲੋਕ ਹਿੰਦੂਤਵ ਦਾ ਏਜੰਡਾ ਚਲਾ ਸਕਦੇ ਨੇ, ਇਹਦੇ ਤੇ ਅਗਰ ਕਿਸੇ ਨੂੰ ਇਤਰਾਜ਼ ਨਹੀਂ ਤੇ ਇਹਦੇ ਤੇ ਵੀ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ ਕਿ ਭਾਰਤ ਸਾਰੇ ਧਰਮਾਂ ਨੂੰ ਥਾਂ ਦੇਣ ਵਾਲਾ ਮੁਲਕ ਹੈ। ਸਾਡੀ ਡੈਮੋਕ੍ਰੇਸੀ, ਸਾਡਾ ਸੰਵਿਧਾਨ ਸਾਰੇ ਧਰਮਾਂ ਨੂੰ ਸਨਮਾਨ ਦਿੰਦਾ ਹੈ। ਸਾਡੇ ਭਾਰਤ ਦੇ ਵਿੱਚ ਕੋਈ ਧਰਮ ਵੱਡਾ ਨਹੀਂ, ਸਾਰੇ ਧਰਮ ਬਰਾਬਰ ਨੇ। ਸੋ ਇਸ ਕਰਕੇ ਧਰਮ ਆਧਾਰਿਤ ਟਿੱਪਣੀਆਂ ਕਰਨੀਆਂ ਇਹ ਸ਼ੋਭਾ ਨਹੀਂ ਦਿੰਦਾ। ਜਿਹੜੇ ਮੰਤਰੀ ਹੋਣ, ਕੈਬਨਿਟ ਦੇ ਮੰਤਰੀ, ਉਹ ਸਰਕਾਰ ਜਿਹਨੇ ਮੱਧ ਪ੍ਰਦੇਸ਼ ਦਾ ਵਿਕਾਸ ਕਰਨਾ ਹੈ। ਸੋ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਉੱਥੇ ਔਰ ਲਗਾਤਾਰ ਕਈ ਸਾਲਾਂ ਤੋਂ ਬੀਜੇਪੀ ਉੱਥੇ ਸੱਤਾ 'ਚ ਹੈ ਔਰ ਇਹ ਮੰਤਰੀ ਪਹਿਲਾਂ ਵੀ ਸੱਤਾ 'ਚ ਰਿਹਾ। ਇਸ ਮੰਤਰੀ ਬਾਰੇ ਮੈਂ ਸੁਣ ਰਿਹਾ ਸੀ ਕਿ ਪਹਿਲਾਂ ਵੀ ਇੱਕ ਅੱਧੀ ਵਾਰ ਇਸ ਮੰਤਰੀ ਨੇ ਵਿਵਾਦਿਤ ਟਿੱਪਣੀ ਕੀਤੀ ਸੀ। ਸੋ ਇਸ ਤਰ੍ਹਾਂ ਦੇ ਮੰਤਰੀਆਂ ਨੂੰ ਮੈਂ ਕੱਲ ਸ਼ਾਮ ਦੇ ਪ੍ਰੋਗਰਾਮ 'ਚ ਵੀ ਕਿਹਾ ਸੀ ਕਿ ਇਸ ਤਰ੍ਹਾਂ ਦੇ ਮੰਤਰੀਆਂ ਨੂੰ ਭਾਰਤੀ ਜਨਤਾ ਪਾਰਟੀ ਨੂੰ ਵਿਸ਼ੇਸ਼ ਟ੍ਰੇਨਿੰਗ ਦੇਣੀ ਚਾਹੀਦੀ ਹੈ, ਜਿਨ੍ਹਾਂ ਦੀ ਜ਼ੁਬਾਨ ਜ਼ਿਆਦਾ ਕੌੜੀ ਹੈ।
ਉਹਨਾਂ ਨੂੰ ਕਿਸੇ ਚੰਗੇ ਪ੍ਰੋਫੈਸਰ ਕੋਲੇ, ਅਧਿਆਪਕ ਕੋਲੇ ਟਿਊਸ਼ਨ ਰਖਾ ਕੇ ਦਿੱਤੀ ਜਾਵੇ, ਜਿਹੜੇ ਉਹਨਾਂ ਨੂੰ ਸਮਝਾਉਣ ਕਿ ਸਮਾਜਿਕ ਜੀਵਨ ਦੇ ਵਿੱਚ, ਸਾਰਵਜਨਿਕ ਮੰਚਾਂ ਦੇ ਵਿੱਚ ਮੰਤਰੀਆਂ ਦੇ ਭਾਸ਼ਣ, ਉਹਨਾਂ ਦੀ ਭਾਸ਼ਾ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਇਹਨਾਂ ਦਾ ਵਿਰੋਧ ਬਹੁਤ ਜ਼ਿਆਦਾ ਹੋ ਰਿਹਾ ਹੈ। ਇਹ ਮਾਮਲਾ ਮੱਧ ਪ੍ਰਦੇਸ਼ ਹਾਈ ਕੋਰਟ ਦੇ ਵਿੱਚ ਵੀ ਪਹੁੰਚਿਆ ਔਰ ਮੱਧ ਪ੍ਰਦੇਸ਼ ਹਾਈ ਕੋਰਟ ਨੇ ਸੁਮੋਟੋ, ਜਿਹਨੂੰ ਹਿੰਦੀ 'ਚ ਕਹਿੰਦੇ ਹੈ ਸਵੈ ਪ੍ਰੇਰਨਾ, ਉਹਨਾਂ ਨੇ ਖੁਦ ਧਿਆਨ ਇਸ ਮਾਮਲੇ ਵੱਲ ਲਿਆਂਦਾ ਔਰ ਇਹ ਹੁਕਮ ਜਾਰੀ ਕੀਤੇ ਕਿ ਵੱਖ-ਵੱਖ ਧਾਰਾਵਾਂ ਦੇ ਵਿੱਚ ਕੇਸ ਦਰਜ ਕੀਤਾ ਜਾਣਾ ਚਾਹੀਦਾ ਇਸ ਮੰਤਰੀ ਤੇ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਵੇਲੇ ਜਦੋਂ ਅਸੀਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, punjab ਦੇ ਵਿੱਚ ਸਮਾਂ ਰਾਤ ਦਾ ਲਗਭਗ ਦਸ ਵੱਜ ਗਏ ਨੇ, ਹਲੇ ਤੱਕ ਇਸ ਮੰਤਰੀ ਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਖੁੱਲੇ ਰੂਪ 'ਚ, ਹਟਾਉਣ ਦੇ ਰੂਪ 'ਚ ਨਹੀਂ ਹੋਈ, ਕਿਉਂਕਿ ਸਾਰਿਆਂ ਦੀ ਮੰਗ ਹੈ ਕਿ ਇਸ ਮੰਤਰੀ ਨੂੰ ਹਟਾਇਆ ਜਾਵੇ ਜਾਂ ਇਸ ਤੋਂ ਅਸਤੀਫਾ ਲਿਆ ਜਾਵੇ। ਹਾਂ, ਇਸ ਮੰਤਰੀ ਦੀ ਮਾਫੀ ਜ਼ਰੂਰ ਆ ਗਈ ਹੈ। ਇਸ ਮੰਤਰੀ ਦੀ ਇੱਕ ਟੈਲੀਵਿਜ਼ਨ ਚੈਨਲ ਤੇ ਮਾਫੀ ਆਈ ਹੈ, ਜਿਹਦੇ ਵਿੱਚ ਇਹ ਕਹਿ ਰਹੇ ਨੇ ਕਿ ਜਿਨ੍ਹਾਂ ਬਾਰੇ ਇਹਨਾਂ ਨੇ ਟਿੱਪਣੀ ਕੀਤੀ ਸੀ ਬਿਨਾਂ ਨਾਮ ਲਏ ਕਿ ਉਹ ਮੇਰੀ ਭੈਣ ਨੇ। ਸੋ ਚਲੋ, ਦੇਰ ਆਏ ਦਰੁਸਤ ਆਏ, ਇਹਨਾਂ ਨੂੰ ਸਮਝ ਆਈ, ਪਰ ਇਹਨਾਂ ਨੂੰ ਟਿਊਸ਼ਨ ਜ਼ਰੂਰ ਲਗਵਾ ਕੇ ਦੇਣੀ ਚਾਹੀਦੀ ਹੈ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵੀ ਲੀਡਰ ਇਹ ਪ੍ਰੋਗਰਾਮ ਸੁਣਦੇ ਹੋਣ, ਉਹ ਜ਼ਰੂਰ ਮੱਧ ਪ੍ਰਦੇਸ਼ ਦੇ ਵਿੱਚ ਆਪਣੀ ਬੀਜੇਪੀ ਦੀ ਇਕਾਈ ਨੂੰ ਟੈਲੀਫੋਨ ਕਰਨ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਮੰਤਰੀ ਨੇ ਉਹਨਾਂ ਦੀ ਗੈਰ ਮਰਿਆਦਿਤ ਭਾਸ਼ਾ ਦੇ ਨਾਲ ਬੀਜੇਪੀ ਦੇ ਜਿਹੜੇ ਹੋਰ ਸਿਆਣੇ ਲੀਡਰ ਨੇ ਉਹਨਾਂ ਦਾ ਪ੍ਰਭਾਵ ਵੀ ਲੋਕਾਂ ਦੇ ਵਿੱਚ ਨਕਾਰਾਤਮਕ ਪੈਂਦਾ ਔਰ ਕਿਸੇ ਪਾਰਟੀ ਦਾ ਪ੍ਰਭਾਵ ਵੀ ਇਹਦੇ ਨਾਲ ਨਕਾਰਾਤਮਕ ਪੈਂਦਾ। ਸੋ ਬੀਜੇਪੀ ਨੂੰ ਜ਼ਰੂਰ ਤਾੜਨਾ ਵੀ ਕਰਨੀ ਚਾਹੀਦੀ ਹੈ ਇਹਨਾਂ ਦੀ, ਇਹਨਾਂ ਨੂੰ, ਔਰ ਇਹਨਾਂ ਨੂੰ ਟਿਊਸ਼ਨ ਲਗਾ ਦੇਣੀ ਚਾਹੀਦੀ ਹੈ ਕਿ ਉਹਦੇ ਨਾਲ ਚੰਗਾ ਚੰਗੇ ਅਧਿਆਪਕ ਤੋਂ ਅਗਰ ਇਹ ਪੜ੍ਹਨਗੇ ਤੇ ਉਹ ਇਹਨਾਂ ਨੂੰ ਜ਼ਰੂਰ ਬੋਲਣ ਚਾਲਣ ਦੀ ਭਾਸ਼ਾ ਜ਼ਰੂਰ ਸਿਖਾ ਦੇਣਗੇ। ਸੋ ਅਦਾਲਤ ਨੇ ਕਈ ਟਿੱਪਣੀਆਂ ਵਿਜੇ ਸ਼ਾਹ ਦੇ ਉਸ ਵਾਇਰਲ ਵੀਡੀਓ ਕਲਿੱਪ ਦੇ ਹਵਾਲੇ ਦੇ ਨਾਲ ਕੀਤੀਆਂ ਨੇ ਔਰ ਜਿਹੜਾ ਹੁਕਮ ਕੀਤਾ ਗਿਆ ਹੈ ਕੇਸ ਦਰਜ ਕਰਨ ਦਾ, ਕਾਰਵਾਈ ਕਰਨ ਦਾ, ਉਹਦੇ ਵਿੱਚ ਕੋਰਟ ਨੇ, ਅਦਾਲਤ ਨੇ ਇੱਕ ਨੋਟਿੰਗ ਦਿੱਤੀ ਹੈ ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਇਸ ਵਿਜੇ ਸ਼ਾਹ ਨੇ, ਜਿਹੜਾ ਇਹ ਮੰਤਰੀ ਹੈ, ਇਹਨੇ ਕਰਨਲ ਜਿਹੜੇ ਪੁਲਿਸ ਦੇ, ਜਿਹੜੇ ਆਰਮੀ ਦੇ ਆਫੀਸਰ ਨੇ, ਉਹਨਾਂ ਨੂੰ ਸਿਸਟਰ ਆਫ ਟੈਰਰਿਸਟ ਕਿਹਾ, ਅੱਤਵਾਦੀਆਂ ਦੀ ਭੈਣ ਕਿਹਾ। ਇਹ ਸ਼ਬਦ ਵੀ ਨੋਟਿੰਗ ਦੇ ਵਿੱਚ ਅਦਾਲਤ ਦੀ ਆਏ ਨੇ। ਉਧਰ ਇਸ ਤਰ੍ਹਾਂ ਦੀਆਂ ਵੀ ਖਬਰਾਂ ਨੇ ਕਿ ਭਾਰਤੀ ਜਨਤਾ ਪਾਰਟੀ ਨੇ ਉਸ ਮੰਤਰੀ ਲਈ ਕਾਰਵਾਈ ਬਾਰੇ ਮਨ ਬਣਾ ਲਿਆ ਤੇ ਕੁਝ ਸਮੇਂ ਦੇ ਵਿੱਚ ਹੀ ਉਸ ਮੰਤਰੀ ਤੇ ਕਾਰਵਾਈ ਹੋ ਸਕਦੀ ਹੈ। ਜਿੱਦਾਂ ਹੀ ਉਸ ਮੰਤਰੀ ਤੇ ਕਾਰਵਾਈ ਹੁੰਦੀ ਹੈ, ਅਗਲੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਉਹ ਅਪਡੇਟ ਵੀ ਸਾਂਝਾ ਕਰਾਂਗੇ। ਦੇਖੋ, ਜੇ ਗੱਲ ਕਰਨਲ ਸੋਫੀਆ ਦੀ ਕਰੀਏ ਤੇ ਕਰਨਲ ਸੋਫੀਆ ਭਾਰਤੀ ਸੈਨਾ ਦੇ ਵਿੱਚ ਇੱਕ ਵੱਡੀ ਮਹਿਲਾ ਅਫਸਰ ਨੇ। ਜਦੋਂ ਆਪਰੇਸ਼ਨ ਸਿੰਦੂਰ ਭਾਰਤ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਤੇ ਕਰਨਲ ਸੋਫੀਆ ਤੇ ਵਿਓਮਿਕਾ singh, ਇਹ ਦੋਵੇਂ ਵੱਡੇ ਅਫਸਰਾਂ ਨੇ ਪੂਰੇ ਆਪਰੇਸ਼ਨ ਦੀ ਵਿਆਖਿਆ ਕੀਤੀ ਅਤੇ ਦੱਸਿਆ ਕਿ ਕਿਵੇਂ ਕਿਵੇਂ ਫੌਜ ਨੇ ਆਪਰੇਸ਼ਨ ਕੀਤਾ, ਜਿਹੜੇ ਨੌ ਅੱਤਵਾਦੀ ਕੈਂਪ ਤਬਾਹ ਕੀਤੇ ਗਏ ਸੀ ਪਾਕਿਸਤਾਨ ਦੇ ਵਿੱਚ। ਕਰਨਲ ਸੋਫੀਆ ਦਾ ਸੰਬੰਧ ਗੁਜਰਾਤ ਨਾਲ ਹੈ, ਇੱਕ ਸਧਾਰਨ ਪਰਿਵਾਰ ਤੋਂ ਆਉਂਦੇ ਨੇ। ਬਹੁਤ ਛੋਟੀ ਉਮਰ ਦੇ ਵਿੱਚ ਹੀ ਉਹਨਾਂ ਨੇ ਪੜ੍ਹਾਈ ਕੀਤੀ ਔਰ ਫੌਜ 'ਚ ਆਏ ਨੇ। ਉਹ ਬਾਇਓਕੈਮਿਸਟਰੀ ਦੇ ਵਿੱਚ ਪੋਸਟ ਗ੍ਰੈਜੂਏਟ ਵੀ ਨੇ ਔਰ ਸੰਯੁਕਤ ਰਾਸ਼ਟਰ ਸ਼ਾਂਤੀ ਸੈਨਾ ਦੇ ਵਿੱਚ ਵੀ ਉਹਨਾਂ ਨੇ ਆਪਣੀਆਂ ਸੇਵਾਵਾਂ ਦਿੱਤੀਆਂ ਨੇ। ਸੋ ਕਈ ਮਾਮਲਿਆਂ ਦੇ ਵਿੱਚ ਫੌਜ ਵੱਲੋਂ ਕਰਨਲ ਸੋਫੀਆ ਨੂੰ ਸਨਮਾਨਿਤ ਵੀ ਕੀਤਾ ਗਿਆ। ਸੋ ਇਸ ਕਰਕੇ ਮੰਤਰੀ ਨੂੰ ਜ਼ਰੂਰ ਸੋਚ ਸਮਝ ਕੇ ਟਿੱਪਣੀ ਕਰਨੀ ਚਾਹੀਦੀ ਸੀ ਔਰ ਵੱਡੇ ਪੱਧਰ ਤੇ ਉਸ ਮੰਤਰੀ ਦਾ ਵਿਰੋਧ ਹੋ ਰਿਹਾ ਹੈ। ਸੋ ਬੜੀ ਚੰਗੀ ਗੱਲ ਹੈ ਅਗਰ ਉਸ ਮੰਤਰੀ ਨੂੰ ਭਾਰਤੀ ਜਨਤਾ ਪਾਰਟੀ ਮੰਤਰੀ ਦੇ ਅਹੁਦੇ ਤੋਂ ਹਟਾ ਦੇ, ਜਾਂ ਉਹ ਮੰਤਰੀ ਮਾਫੀ ਤਾਂ ਮੰਗ ਲਈ ਉਹਨੇ, ਜਾਂ ਉਹ ਮੰਤਰੀ ਅਸਤੀਫਾ ਦੇ ਦੇ। ਇਹਦੇ ਨਾਲ ਘੱਟੋ ਘੱਟ ਦੂਸਰਿਆਂ ਨੂੰ ਸਬਕ ਮਿਲੂਗਾ ਔਰ ਲੋਕ ਬੋਲਣ ਤੋਂ ਪਹਿਲਾਂ ਛੱਤੀ ਵਾਰੀ ਸੋਚਣਗੇ। ਸੋ ਪਾਕਿਸਤਾਨ ਦੇ ਨਾਲ ਜਿਹੜੇ ਜੰਗਬੰਦੀ ਦੇ ਫੈਸਲੇ ਹੋਏ ਨੇ, ਇਹ ਵੀ ਗੱਲਾਂ ਬਾਹਰ ਆ ਰਹੀਆਂ ਨੇ ਕਿ ਫੌਜ ਹੌਲੀ-ਹੌਲੀ, ਭਾਰਤੀ ਫੌਜ ਔਰ ਪਾਕਿਸਤਾਨੀ ਫੌਜ ਹੌਲੀ-ਹੌਲੀ ਸਰਹੱਦਾਂ ਤੋਂ ਆਪਣੀ ਨਫਰੀ ਘਟਾਏਗੀ। ਔਰ ਇੱਕ ਹੋਰ ਖੁਸ਼ੀ ਦੀ ਖਬਰ ਹੈ ਕਿ ਪਾਕਿਸਤਾਨ ਵਾਲੇ ਪਾਸਿਓਂ ਵਾਹਗਾ ਸਰਹੱਦ ਰਾਹੀਂ ਪਾਕਿਸਤਾਨ ਨੇ ਭਾਰਤੀ ਫੌਜ ਦੇ ਇੱਕ ਜਵਾਨ ਪੂਰਨਮ ਕੁਮਾਰ ਸ਼ਾਹ ਨੂੰ ਭਾਰਤ ਨੂੰ ਵਾਪਸ ਸੌਂਪ ਦਿੱਤਾ ਹੈ। ਕੁਝ ਦਿਨ ਪਹਿਲਾਂ ਬੀਐਸਐਫ ਦਾ ਇਹ ਜਵਾਨ ਫਿਰੋਜ਼ਪੁਰ ਸਰਹੱਦ ਰਾਹੀਂ ਭੁਲੇਖੇ ਦੇ ਨਾਲ ਪਾਕਿਸਤਾਨ ਦੀ ਹੱਦ ਦੇ ਵਿੱਚ ਵੜ ਗਿਆ ਸੀ, ਜਿਸ ਨੂੰ ਪਾਕਿਸਤਾਨ ਰੇਂਜਰਾਂ ਨੇ ਕਾਬੂ ਕਰ ਲਿਆ ਸੀ। ਸੋ ਆਖਰਕਾਰ ਇਸ ਨੂੰ ਹੁਣ ਛੱਡ ਦਿੱਤਾ ਗਿਆ ਹੈ ਔਰ ਇਹਨੂੰ ਛੱਡਣ ਨੂੰ ਇਸ ਰੂਪ 'ਚ ਸਾਨੂੰ ਵੇਖਣਾ ਚਾਹੀਦਾ ਹੈ ਕਿ ਪਾਕਿਸਤਾਨ ਦੀ ਫੌਜ ਵੀ ਔਰ ਭਾਰਤ ਦੀ ਫੌਜ ਵੀ ਗੋਲੀਬੰਦੀ ਨੂੰ ਖਤਮ ਕਰਕੇ ਮੁੜ ਆਮ ਵਰਗੇ ਹਾਲਾਤਾਂ ਵੱਲ ਮੁੜਨਾ ਚਾਹੁੰਦੇ ਨੇ। ਸੋ ਇਸ ਬੀਐਸਐਫ ਜਵਾਨ ਦੇ ਪਰਿਵਾਰ ਦੇ ਲਈ ਵੀ ਇਹ ਖੁਸ਼ੀ ਦੀ ਗੱਲ ਹੈ ਔਰ ਸਾਡੀ ਫੌਜ ਔਰ ਦੇਸ਼ ਲਈ ਵੀ ਇਹ ਖੁਸ਼ੀ ਵਾਲੀ ਗੱਲ ਹੈ।
ਡੱਲਾ ਜੀ, ਜਦੋਂ punjab ਦੇ ਵਿੱਚ ਨਸ਼ਿਆਂ ਦੀ ਗੱਲ ਹੁੰਦੀ ਹੈ ਤਾਂ ਨਸ਼ਿਆਂ ਕਰਕੇ ਭਾਵੇਂ ਕਿ punjab ਦੇ ਵਿੱਚ ਜੋ ਸੈਂਕੜੇ ਹੀ ਘਰ ਬਰਬਾਦ ਹੋਏ ਨੇ, ਤਾਂ ਨਾਲ ਦੀ ਨਾਲ ਸ਼ਰਾਬ ਦੀ ਵੀ ਜੇਕਰ ਗੱਲ ਕਰੀਏ, ਸ਼ਰਾਬ ਦੇ ਕਰਕੇ ਵੀ ਹਜ਼ਾਰਾਂ ਘਰ punjab ਦੇ ਵਿੱਚ ਬਰਬਾਦ ਜ਼ਰੂਰ ਹੋਏ ਨੇ। ਤੇ ਹੁਣ ਇੱਕ ਵਾਰ ਫੇਰ punjab ਵਿੱਚ ਜ਼ਹਿਰੀਲੀ ਸ਼ਰਾਬ ਕਰਕੇ ਕਈ ਮੌਤਾਂ ਹੋਈਆਂ ਨੇ। ਗੱਲ ਇੱਥੇ ਸਿਰਫ ਜੋ ਹੈ ਜ਼ਹਿਰੀਲੀ ਸ਼ਰਾਬ ਦੀ ਨਹੀਂ ਹੈ, ਇੱਥੇ ਗੱਲ ਕਾਫੀ ਸੰਜੀਦਾ ਹੋ ਜਾਂਦੀ ਹੈ ਕਿਉਂਕਿ punjab ਦੇ ਵਿੱਚ ਇੱਕ ਅਜਿਹਾ ਕਾਰੋਬਾਰ ਚੱਲ ਰਿਹਾ ਹੈ ਜਿਸ ਵਿੱਚ ਕੈਮੀਕਲ ਦੀ ਸ਼ਰਾਬ ਬਣਾ ਕੇ ਪਿੰਡ-ਪਿੰਡ ਜੋ ਹੈ ਲਿਫਾਫਿਆਂ ਦੇ ਵਿੱਚ ਭਰ ਕੇ ਇਹ ਸ਼ਰਾਬ ਜੋ ਹੈ ਭੇਜੀ ਜਾ ਰਹੀ ਹੈ। ਇਹ ਸਿਰਫ ਇੱਕ ਘਟਨਾ ਨਹੀਂ ਹੈ, ਅਸੀਂ ਇਸ ਨੂੰ ਇੱਕ ਘਟਨਾ ਦੇ ਤੌਰ ਤੇ ਨਹੀਂ ਲੈ ਸਕਦੇ ਕਿ ਕੁਝ ਲੋਕ ਮਰ ਗਏ ਨੇ ਤੇ ਕੁਝ ਲੋਕਾਂ ਦੀ ਗ੍ਰਿਫਤਾਰੀ ਹੋ ਗਈ ਹੈ। ਆਪਣੇ ਆਪ ਦੇ ਵਿੱਚ ਇੱਕ ਬਹੁਤ ਸੰਜੀਦਾ ਤੇ ਵੱਡਾ ਮਾਮਲਾ ਜ਼ਰੂਰ ਹੈ, ਪਰ ਕੀ punjab ਵਿੱਚ ਵੱਡੇ ਪੱਧਰ ਤੇ ਅਜਿਹੀਆਂ ਘਟਨਾਵਾਂ, ਅਜਿਹੇ ਮਾਮਲਿਆਂ ਦੇ ਲਈ ਵੀ ਅਭਿਆਨ ਦੀ ਲੋੜ ਹੈ? ਕਿ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ ਹੈ ਇਹ ਸ਼ਰਾਬ ਵਾਲੇ ਪਾਸੇ ਵੀ ਚੱਲੇਗਾ?
ਦੇਖੋ, ਜਿਹੜਾ ਕੈਮੀਕਲ ਨਸ਼ਾ ਸੀ ਉਹਨੇ punjab ਦੀ ਜਵਾਨੀ ਨੂੰ ਬਰਬਾਦ ਕੀਤਾ ਹੈ, ਬਹੁਤ ਪਰਿਵਾਰ ਉਜਾੜੇ ਨੇ।
ਚਿੱਟਾ ਜਾਂ ਕੈਮੀਕਲ ਨਸ਼ਾ, ਉਹਦੇ ਖਿਲਾਫ ਤਾਂ ਵੱਡੇ ਅਭਿਆਨ ਚੱਲ ਰਹੇ ਨੇ ਦੋ ਹਜ਼ਾਰ ਬਾਰਾਂ ਤੇਰਾਂ ਤੋਂ, ਲੇਕਿਨ ਜਿਹੜਾ ਸ਼ਰਾਬ ਮਾਫੀਆ ਹੈ ਉਹ ਵੀ ਆਪਣੇ ਨਵੇਂ-ਨਵੇਂ ਢੰਗ ਤਰੀਕੇ ਅਪਣਾ ਰਿਹਾ। ਹੁਣ ਇੱਕ ਨਵੀਂ ਤਰ੍ਹਾਂ ਦਾ ਮਾਫੀਆ punjab ਦੇ ਵਿੱਚ ਸਰਗਰਮ ਹੈ, ਜਿਹੜਾ ਕਿ ਛੋਟੇ-ਛੋਟੇ ਪਲਾਸਟਿਕ ਦੇ ਲਿਫਾਫਿਆਂ ਦੇ ਵਿੱਚ ਸ਼ਰਾਬ ਪਾ ਕੇ, ਉਹ ਸ਼ਰਾਬ ਹੁੰਦੀ ਹੈ ਕੈਮੀਕਲ ਸ਼ਰਾਬ। ਇੱਕ ਤਾਂ ਸ਼ਰਾਬ ਹੈ ਜਿਹੜੀ ਬੋਤਲਾਂ ਦੇ ਵਿੱਚ ਆਉਂਦੀ ਹੈ, ਜਿਹੜੀ ਅੰਗਰੇਜ਼ੀ ਸ਼ਰਾਬ ਅਸੀਂ ਕਹਿੰਦੇ ਹਾਂ। ਇੱਕ ਦੇਸੀ ਸ਼ਰਾਬ ਹੈ, ਉਹ ਵੀ ਬੋਤਲਾਂ 'ਚ ਆਉਂਦੀ ਹੈ, ਜਿਵੇਂ ਪਹਿਲਾਂ ਦੇਸੀ ਠੇਕੇ ਹੁੰਦੇ ਸੀ। ਹੁਣ ਇੱਕ ਨਵਾਂ ਕੰਮ ਆ ਗਿਆ ਗੈਰ ਕਾਨੂੰਨੀ ਸ਼ਰਾਬ ਦਾ ਕਿ ਕੈਮੀਕਲ, ਮਿਥੇਨੋਲ ਵਰਗੇ ਕੈਮੀਕਲ ਨੇ ਜਿਹੜੇ ਉਦਯੋਗ ਦੇ ਵਿੱਚ ਵਰਤੇ ਜਾਂਦੇ ਨੇ। ਸ਼ਰਾਬ ਦੇ ਜਿਹੜੇ ਸਮਗਲਰ ਨੇ ਜਾਂ ਮਾਫੀਆ ਕਹਿ ਲਈਏ, ਇਹ ਲੁਧਿਆਣੇ ਵਰਗੇ, ਦਿੱਲੀ ਵਰਗੇ ਵੱਡੇ ਸ਼ਹਿਰਾਂ ਦੇ ਵਿੱਚੋਂ, ਇੰਡਸਟਰੀ ਦੇ ਵਿੱਚੋਂ ਮਿਥੇਨੋਲ ਵਰਗਾ ਕੈਮੀਕਲ ਮੰਗਾਉਂਦੇ ਨੇ ਔਰ ਉਸ ਕੈਮੀਕਲ ਦੇ ਵਿੱਚੋਂ, ਉਸ ਕੈਮੀਕਲ ਦੇ ਜ਼ਰੀਏ ਸ਼ਰਾਬ ਤਿਆਰ ਕਰਕੇ ਛੋਟੇ-ਛੋਟੇ ਲਿਫਾਫਿਆਂ 'ਚ ਪਾ ਕੇ ਦਸ ਦਸ ਵੀਹ ਵੀਹ ਰੁਪਏ ਦੇ ਉਹ ਲਿਫਾਫੇ ਵੇਚਦੇ ਨੇ। ਇਹ ਇੱਕ ਨਵੀਂ ਤਰ੍ਹਾਂ ਦਾ punjab ਦੇ ਵਿੱਚ ਨਸ਼ਾ ਜਿਹੜਾ ਪਿੰਡਾਂ 'ਚ ਵੜ ਚੁੱਕਿਆ ਹੈ। ਬਹੁਤ ਸਾਰੇ ਲੋਕਾਂ ਨੂੰ ਹਾਲੇ ਵੀ ਇਹਦੀ ਜਾਣਕਾਰੀ ਨਹੀਂ ਹੈ। ਇਹਨੂੰ ਆਮ ਤੌਰ ਤੇ ਸ਼ਰਾਬ ਦੀ ਥੈਲੀ ਕਿਹਾ ਜਾਂਦਾ ਹੈ, ਸ਼ਰਾਬ ਦਾ ਪੈਕਟ ਵੀ ਕਹਿ ਦਿੰਦੇ ਨੇ, ਪਰ ਅਸਲ ਦੇ ਵਿੱਚ ਬਹੁਤੀ ਵਾਰੀ ਇਹ ਕੈਮੀਕਲ ਤੋਂ ਬਣੀ ਹੋਈ ਸ਼ਰਾਬ ਹੁੰਦੀ ਹੈ, ਜਿਹੜੀ ਕੈਮੀਕਲ ਸ਼ਰਾਬ ਹੈ। ਔਰ ਇਹਦੀ ਜਿਵੇਂ ਆਮ ਤੌਰ ਤੇ ਜਿਹੜੀ ਸ਼ਰਾਬ ਹੁੰਦੀ ਹੈ ਉਹ ਤਕਨੀਕੀ ਤੌਰ ਤੇ ਫੈਕਟਰੀਆਂ ਚੋਂ ਨਿਕਲਦੀ ਹੈ, ਉਹਦੀ ਡਿਗਰੀ ਵਗੈਰਾ ਤਕਨੀਕੀ ਤੌਰ ਤੇ ਸਾਰੀ ਜਾਂਚੀ ਜਾਂਦੀ ਹੈ। ਇਹਨੂੰ ਕੋਈ ਨਹੀਂ ਜਾਂਚਦਾ। ਇਹ ਬਹੁਤ ਘਟੀਆ ਤਰੀਕੇ ਦੀ ਕੈਮੀਕਲ ਸ਼ਰਾਬ ਹੁੰਦੀ ਹੈ। ਜਦੋਂ ਵੀ ਕੋਈ ਵਿਅਕਤੀ ਪੀਂਦਾ ਹੈ, ਬਹੁਤੀ ਵਾਰੀ ਉਹਦੇ ਸਰੀਰ ਤੇ ਇਹਦੇ ਮਾੜੇ ਪ੍ਰਭਾਵ ਆਉਂਦੇ ਨੇ। ਬਹੁਤ ਸਾਰੇ ਲੋਕਾਂ ਦੀ ਨਜ਼ਰ ਕਮਜ਼ੋਰ ਹੁੰਦੀ ਹੈ ਔਰ ਉਸ ਤੋਂ ਬਾਅਦ ਜ਼ਹਿਰ ਸਰੀਰ 'ਚ ਫੈਲਦੀ ਹੈ ਤੇ ਵਿਅਕਤੀ ਦੀ ਮੌਤ ਹੁੰਦੀ ਹੈ। ਔਰ ਜਿਹੜਾ ਅੰਮ੍ਰਿਤਸਰ ਦੇ ਵਿੱਚ ਮਜੀਠਾ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ, ਸਿਰਫ ਮਜੀਠਾ ਨਹੀਂ, ਆਲੇ ਦੁਆਲੇ ਦੇ ਕਈ ਪਿੰਡਾਂ ਦੇ ਵਿੱਚ ਲੋਕ ਇਸੇ ਸ਼ਰਾਬ ਦਾ ਕਾਲ ਝੱਲ ਰਹੇ ਨੇ ਔਰ ਤੇਈ ਤੋਂ ਜ਼ਿਆਦਾ ਤੇਈ ਮੌਤਾਂ ਹੋ ਚੁੱਕੀਆਂ ਨੇ। ਤੇਈ ਤੋਂ ਜ਼ਿਆਦਾ ਮੌਤਾਂ ਦੀ ਗਿਣਤੀ ਵਧਣ ਦਾ ਖਤਰਾ ਹੈ, ਕਿਉਂਕਿ ਕਈ ਲੋਕ ਹਜੇ ਵੀ ਸਾਹਮਣੇ ਨਹੀਂ ਆਏ, ਕੁਝ ਲੋਕ ਬਿਮਾਰ ਨੇ। ਸੋ ਇਸ ਮਾਮਲੇ ਦੇ ਵਿੱਚ ਹਜੇ ਤੱਕ ਸੋਲਾਂ ਦੇ ਕਰੀਬ ਲੋਕ ਗ੍ਰਿਫਤਾਰ ਕੀਤੇ ਗਏ ਨੇ। punjab ਦੇ ਡੀਜੀਪੀ ਤੋਂ ਲੈ ਕੇ ਬਾਰਡਰ ਰੇਂਜ ਦੇ ਡੀਆਈਜੀ ਔਰ punjab ਦੇ ਸਾਰੇ ਜ਼ਿਲ੍ਹਿਆਂ ਦੇ ਕਮਿਸ਼ਨਰ ਔਰ ਐਸਐਸਪੀ, ਉਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਪੂਰੇ punjab ਦੇ ਵਿੱਚ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਇਸ ਤਰੀਕੇ ਦਾ ਜਿਹੜਾ ਸ਼ਰਾਬ ਦਾ ਕਾਰੋਬਾਰ ਚੱਲਦਾ ਹੈ ਉਹਨੂੰ ਭਾਲੋ, ਉਹਨੂੰ ਲੱਭੋ। ਪਟਿਆਲਾ ਦੇ ਵਿੱਚ ਵੀ ਜਿਹੜਾ ਮਿਥੇਨੋਲ ਹੈ ਉਹ ਫੜਿਆ ਗਿਆ ਔਰ ਮਜੀਠਾ ਦੇ ਵਿੱਚ ਵੀ ਕੁਝ ਵਿਅਕਤੀ punjab ਦੀ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ। ਹਾਲਾਂਕਿ ਸੋਲਾਂ ਕੁ ਮੁਲਜ਼ਮ ਫੜੇ ਨੇ, ਉਹਨਾਂ ਦੇ ਵਿੱਚੋਂ ਕੁਝ ਦਾ ਪੁਲਿਸ ਰਿਮਾਂਡ ਵੀ ਮਿਲਿਆ ਔਰ ਉੱਥੋਂ ਦੇ ਜਿਹੜੇ ਐਸਐਸਪੀ ਨੇ ਦਿਹਾਤੀ ਦੇ ਔਰ ਡੀਆਈਜੀ ਪੱਧਰ ਦੇ ਅਧਿਕਾਰੀ ਨੇ, ਉਹ ਵੀ ਲਗਾਤਾਰ ਮਾਮਲੇ ਨੂੰ ਇਨਵੈਸਟੀਗੇਟ ਕਰ ਰਹੇ ਨੇ। ਇਹ ਗੱਲ ਵੱਖਰੀ ਹੈ ਕਿ ਇਹਦੇ ਤੇ ਜਿਹੜੀ ਸਿਆਸਤ ਹੈ ਉਹ ਹੋ ਰਹੀ ਹੈ, ਚਲੋ ਹਮੇਸ਼ਾ ਹੁੰਦੀ ਹੈ ਸਿਆਸਤ, ਪਰ ਇਹ ਮਸਲਾ ਸਿਆਸਤ ਤੋਂ ਵੱਖਰੇ ਤੌਰ ਤੇ ਦੇਖਣ ਦੀ ਲੋੜ ਹੈ। ਹੁਣ punjab ਸਰਕਾਰ ਨੂੰ ਚਾਹੀਦਾ ਹੈ ਕਿ ਡਿਪਟੀ ਕਮਿਸ਼ਨਰਾਂ ਦੇ ਜ਼ਰੀਏ, ਜ਼ਿਲ੍ਹਿਆਂ ਦੇ ਐਸਐਸਪੀਆਂ ਦੇ ਜ਼ਰੀਏ ਇਸ ਮਾਮਲੇ 'ਚ ਨਜ਼ਰਸਾਨੀ ਕੀਤੀ ਜਾਵੇ ਕਿ ਪੈਕਟਾਂ ਦੇ ਵਿੱਚ punjab 'ਚ ਸ਼ਰਾਬ ਨਾ ਵਿਕੇ। ਔਰ punjab ਦੀ ਸਰਕਾਰ ਨੂੰ ਹਮੇਸ਼ਾ ਇਸ ਪਾਸੇ ਵੀ ਧਿਆਨ ਦੇਣ ਦੀ ਲੋੜ ਹੈ ਕਿ ਸ਼ਰਾਬ ਦੀਆਂ ਕੀਮਤਾਂ ਅਸਮਾਨੀ ਨਾ ਚੜ੍ਹਨ। ਜਦੋਂ ਸ਼ਰਾਬ ਬਹੁਤ ਜ਼ਿਆਦਾ ਮਹਿੰਗੀ ਹੋ ਚੁੱਕੀ ਹੈ, ਬਹੁਤ ਸਾਰੇ ਗਰੀਬ ਲੋਕ ਜਿਹੜੇ ਸ਼ਰਾਬ ਨਹੀਂ ਲੈ ਸਕਦੇ, ਹਾਲਾਂਕਿ ਸ਼ਰਾਬ ਨਹੀਂ ਪੀਣੀ ਚਾਹੀਦੀ, ਪਰ ਜਿਹੜੇ ਆਦੀ ਨੇ ਉਹਨਾਂ ਲਈ ਸਰਕਾਰ ਜ਼ਰੂਰ ਇਸ ਤਰ੍ਹਾਂ ਦੇ ਇੰਤਜ਼ਾਮ ਕਰੇ ਕਿ ਕਿਸੇ ਵੀ ਕੀਮਤ ਦੇ ਉੱਤੇ ਉਹ ਕੈਮੀਕਲ ਵਾਲੀ ਨਕਲੀ ਸ਼ਰਾਬ ਨਾ ਪੀਣ। Punjab ਦੇ ਵਿੱਚ ਜਿੰਨੇ ਠੇਕੇ ਨੇ, ਮੈਨੂੰ ਲੱਗਦਾ punjab 'ਚ ਸਕੂਲਾਂ ਤੋਂ ਵੱਧ ਠੇਕੇ ਹੋਣਗੇ ਸ਼ਰਾਬ ਦੇ। ਪਰ ਸਰਕਾਰ ਨੂੰ ਸ਼ਰਾਬ ਪਾਲਿਸੀ ਤੇ ਦੁਬਾਰਾ ਨਜ਼ਰ ਮਾਰਨੀ ਚਾਹੀਦੀ ਹੈ, ਖਾਸ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਸ਼ਰਾਬ ਬਹੁਤ ਜ਼ਿਆਦਾ ਮਹਿੰਗੀ ਹੈ, ਜਿਹਦੇ ਕਰਕੇ ਗਰੀਬ ਲੋਕ ਇਸ ਮਾਫੀਆ ਦਾ ਸ਼ਿਕਾਰ ਵੀ ਹੁੰਦੇ ਨੇ। ਸੋ ਇਹ ਇੱਕ ਸੰਤੁਲਨ ਬਣਨਾ ਚਾਹੀਦਾ ਹੈ ਸ਼ਰਾਬ ਦੇ ਰੇਟ ਦੇ ਵਿੱਚ ਵੀ, ਔਰ ਜਿਹੜਾ ਮਾਫੀਆ ਹੈ ਉਹ ਕਿਸੇ ਵੀ ਕੀਮਤ ਤੇ ਵਧੇ ਨਾ punjab ਦੇ ਵਿੱਚ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਹ ਰੁਝਾਨ ਹੋਰ ਵੱਧ ਗਿਆ, ਇਸ ਤਰ੍ਹਾਂ ਦੀ ਸ਼ਰਾਬ ਬਹੁਤ ਸਾਰੇ ਲੋਕ ਪੀਂਦੇ ਨੇ, ਕਈ ਲੋਕਾਂ ਦੇ ਗੁਰਦੇ ਕਿਡਨੀਆਂ ਖਰਾਬ ਹੋ ਰਹੇ ਨੇ, ਉਹਨਾਂ ਨੂੰ ਅਹਿਸਾਸ ਬਾਅਦ ਦੇ ਵਿੱਚ ਹੁੰਦਾ ਹੈ। ਸੋ ਜਿਹੜੀ ਪੁਲਿਸ ਨੇ ਕਾਰਵਾਈ ਕੀਤੀ ਹੈ, ਇੱਕ ਵਾਰੀ ਇਹ ਜ਼ਰੂਰ ਸੁਣ ਲਈਏ।
ਸਾਹਿਬ ਸਿੰਘ ਨੂੰ ਪਤਾ ਲੱਗ ਜਾਂਦਾ ਕਿ ਇਹ ਘਟਨਾ ਵਾਪਰ ਚੁੱਕੀ ਆ, ਉਹ ਆਪਣਾ ਫੋਨ ਬੰਦ ਕਰਕੇ ਇੱਧਰ ਉੱਧਰ ਹੋ ਜਾਂਦਾ ਹੈ। ਪਰ ਫਿਰ ਅੰਮ੍ਰਿਤਸਰ ਰੂਰਲ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਅਸੀਂ ਤਕਰੀਬਨ ਉਹਨੂੰ ਅਰਲੀ ਹੀ ਉਹਨੂੰ ਕੈਪਚਰ ਕਰ ਲੈਂਦੇ ਆ। ਉਹਦੇ ਟੈਲੀਫੋਨ ਤੋਂ ਫਿਰ ਸਾਰੀਆਂ ਚੀਜ਼ਾਂ, ਇੱਕ ਟੈਕਨੀਕਲ ਐਵੀਡੈਂਸ, ਬੜਾ ਸਟਰੋਂਗ ਐਵੀਡੈਂਸ ਸਾਨੂੰ ਮਿਲਦਾ ਆ ਕਿ ਇਹ ਜਿਹੜੀ ਪੰਜਾਹ ਲੀਟਰ ਉਹਨੇ ਮੈਥਨੋਲ ਇਹ ਮੰਗਾਈ ਸੀਗੀ, ਇਹ ਕਿੱਥੋਂ ਆਉਂਦੀ ਆ। ਉਸੇ ਵੇਲੇ ਐਕਸਾਈਜ਼ ਦੇ ਆਫੀਸ਼ੀਅਲਸ ਨੂੰ ਇਨਵੋਲਵ ਕੀਤਾ ਜਾਂਦਾ ਆ ਔਰ ਲੁਧਿਆਣਾ ਕਮਿਸ਼ਨਰ ਸਾਹਿਬ ਦੀ ਵੀ ਹੈਲਪ ਲਈ ਜਾਂਦੀ ਆ। ਉਸ ਫੈਕਟਰੀ ਦੇ ਵਿੱਚ ਰੇਡ ਕਰਕੇ ਉੱਥੇ ਉਹਨਾਂ ਬੰਦਿਆਂ ਨੂੰ ਜਿੱਥੋਂ ਇਹ ਪੰਜਾਹ ਲੀਟਰ ਇਹ ਆਰਡਰ ਕਰਦਾ ਆ ਤੇ ਬਾਏ ਬੱਸ ਇੱਥੇ ਇਹਦੇ ਕੋਲ ਪਹੁੰਚਦੀ ਆ, ਉਹ ਫੈਕਟਰੀ ਤੇ ਵੀ ਉਹਨਾਂ ਬੰਦਿਆਂ ਨੂੰ ਫੜ ਲਿਆ ਜਾਂਦਾ ਆ।
ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਜੋ ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ ਹੈ, ਉਹਦੇ ਨਾਲ ਜੋ ਸ਼ਰਾਬ, ਜ਼ਹਿਰੀਲੀ ਸ਼ਰਾਬ ਪਿੰਡਾਂ ਦੇ ਵਿੱਚ ਵਿਕ ਰਹੀ ਆ, ਇਹਦੇ ਉੱਤੇ ਵੀ ਠੱਲ੍ਹ ਪਾਈ ਜਾਵੇ, ਜਿਹਦੇ ਨਾਲ ਨਸ਼ਿਆਂ ਦਾ ਰੋਕਥਾਮ ਲੱਗੇ ਤੇ ਜਨਤਾ ਜਿਹੜੀ ਹੈ ਸੌਖੀ ਹੋ ਸਕੇ।
ਤੇ ਲੱਛਣ ਕੀ ਆਉਂਦੇ ਦਾਰੂ ਪੀਣ ਤੋਂ ਕੀ?
ਲੱਛਣ ਆਉਂਦੇ ਜੀ ਇਹਨਾਂ ਨੂੰ ਜਿੱਦਾਂ ਮਤਲਬ ਕਿ ਜਾਮ ਹੋ ਜਾਂਦਾ ਹੈ, ਪਿਸ਼ਾਬ ਰੁਕ ਜਾਂਦਾ, ਟਾਇਲਟ ਰੁਕ ਜਾਂਦੀ ਆ ਤੇ ਤਰੇਲੀਆਂ ਆਉਂਦੀਆਂ ਤੇ ਅੱਖਾਂ ਦੀ ਰੋਸ਼ਨੀ ਜਿਹੜੀ ਉਹ ਬੰਦ ਹੋ ਜਾਂਦੀ ਆ। ਇਹਦੇ ਨਾਲ ਆ ਕੇ ਤੇ ਫਿਰ ਇਹ ਲੱਛਣ ਆਉਂਦੇ ਆ, ਜਿਹਦੇ ਨਾਲ ਬੜੀ ਸੀਰੀਅਸ ਹੋ ਕੇ ਉਸ ਤੋਂ ਬਾਅਦ ਜੇ ਸਾਹ ਰੁਕ ਜਾਂਦਾ, ਸਾਹ ਰੁਕਣ ਦੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਇਹਦੇ ਨਾਲ।
ਡੱਲਾ ਜੀ, ਪਤਾ ਚੱਲਿਆ ਹੈ ਕਿ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਹੈ ਇੱਕ ਵਾਰ ਫਿਰ ਇਤਿਹਾਸ ਬਣਾਉਣ ਜਾ ਰਹੀ ਹੈ। ਆਉਂਦੀ ਸਤਾਰਾਂ ਤਰੀਕ ਨੂੰ ਮੋਗੇ ਦੇ ਵਿੱਚ ਭਰਤੀ ਲਈ ਬਹੁਤ ਵੱਡੇ ਪੱਧਰ ਤੇ ਜੋ ਹੈ ਇੰਤਜ਼ਾਮ ਕੀਤੇ ਗਏ ਨੇ। ਪੰਜ ਮੈਂਬਰੀ ਕਮੇਟੀ ਅਤੇ ਭਰਤੀ ਦੇ ਉੱਪਰ ਪੂਰੇ ਸਟੇਟਸ ਦੇ ਉੱਪਰ ਤਾਜ਼ਾ ਜਾਣਕਾਰੀ ਜੋ ਹੈ, ਤਾਜ਼ਾ ਅਪਡੇਟ ਜੋ ਹੈ, ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝਾ ਕਰਿਓ।
ਦੇਖੋ, ਪੰਜ ਮੈਂਬਰੀ ਕਮੇਟੀ ਦਾ ਜਿੱਥੋਂ ਤੱਕ ਤੁਸੀਂ ਮੈਨੂੰ ਸਵਾਲ ਕੀਤਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ punjab 'ਚ ਇਸ ਵਕਤ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੀ ਲਹਿਰ ਹੈ। ਬਹੁਤ ਵੱਡੀ ਗਿਣਤੀ 'ਚ, ਲੱਖਾਂ ਦੀ ਗਿਣਤੀ ਦੇ ਵਿੱਚ ਭਰਤੀਆਂ ਨੇ ਜਿਹੜੀਆਂ ਉਹ ਜਾ ਚੁੱਕੀਆਂ, ਭਰਤੀਆਂ ਵਾਪਸ ਵੀ ਆ ਰਹੀਆਂ ਨੇ, ਬਹੁਤ ਤੇਜ਼ੀ ਦੇ ਨਾਲ ਭਰਤੀਆਂ ਵਾਪਸ ਆ ਰਹੀਆਂ ਨੇ। ਔਰ ਜਿਹੜੀ ਵੱਡੀ ਗੱਲ ਹੈ, ਕੱਲ ਮੋਗੇ ਦੇ ਵਿੱਚ ਬਹੁਤ ਵੱਡੀ ਭਰਤੀ ਮੀਟਿੰਗ ਹੈ। ਇੱਕ ਤਰੀਕੇ ਨਾਲ ਮੋਗੇ ਦੇ ਵਿੱਚ ਬਹੁਤ ਵੱਡੀ ਭਰਤੀ ਰੈਲੀ ਹੈ ਔਰ ਇੱਥੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੇ ਆਉਣ ਦੀ ਉਮੀਦ ਹੈ। ਔਰ ਇਹ ਮੰਨਿਆ ਜਾ ਰਿਹਾ ਹੈ ਕਿ ਜੰਗ ਵਰਗੇ ਮਾਹੌਲ ਤੋਂ ਬਾਅਦ ਔਰ ਕਣਕ ਦਾ ਸੀਜ਼ਨ ਖਤਮ ਹੋਣ ਤੋਂ ਬਾਅਦ ਇਹ ਪਹਿਲੀ ਵੱਡੀ ਭਰਤੀ ਰੈਲੀ ਹੈ ਔਰ ਇਸ ਤੋਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਰੈਲੀ ਨੁਮਾ ਤਰਜ਼ ਦੇ ਉੱਤੇ ਭਰਤੀਆਂ ਚੱਲਣਗੀਆਂ ਔਰ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਨੂੰ ਨਵੀਆਂ ਭਰਤੀ ਕਾਪੀਆਂ ਵੀ ਮਿਲਣਗੀਆਂ ਔਰ ਪੁਰਾਣੀਆਂ ਭਰਤੀ ਕੀਤੀਆਂ ਗਈਆਂ ਕਾਪੀਆਂ ਵੀ ਵਾਪਸ ਆਉਣਗੀਆਂ। ਪੰਜ ਮੈਂਬਰੀ ਭਰਤੀ ਕਮੇਟੀ ਨੇ ਕੁਝ ਪੋਸਟਰ ਜਾਰੀ ਕੀਤੇ ਨੇ। ਮਨਪ੍ਰੀਤ ਇਆਲੀ ਦੀ ਤਸਵੀਰ ਵਾਲਾ ਇਹ ਪੋਸਟਰ ਜਿਹੜਾ ਸਕਰੀਨ ਤੇ ਹੈ, ਇਹਦੀ ਵੀ ਬਹੁਤ ਬਹੁਤ ਵੱਡੀ ਮਹੱਤਤਾ ਹੈ। ਇੱਕ ਨਵੀਂ ਤਰ੍ਹਾਂ ਦਾ ਸੁਨੇਹਾ ਪੰਜ ਮੈਂਬਰੀ ਕਮੇਟੀ ਦੇਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਜਦੋਂ ਅਸੀਂ shiromani Akali Dal ਦੀ ਗੱਲ ਸੁਣਦੇ ਰਹੇ ਪਿਛਲੇ ਸਮਿਆਂ ਦੇ ਵਿੱਚ, ਜਦੋਂ sukhbir Singh badal ਤਨਖਾਹੀਆ ਕਰਾਰ ਦਿੱਤੇ ਗਏ ਤੇ akali dal ਦੀ ਲੀਡਰਸ਼ਿਪ ਕਹਿ ਰਹੀ ਸੀ ਕਿ ਜਰਨੈਲ ਬਿਨਾਂ ਅਸੀਂ ਕੀ ਚੋਣਾਂ ਲੜਾਂਗੇ। ਸੋ akali dal ਦੀ ਲੀਡਰਸ਼ਿਪ ਉਸ ਵੇਲੇ ਦੀ ਇੱਕ ਲੀਡਰ ਨੂੰ ਜਰਨੈਲ ਤੋਂ ਬਿਨਾਂ ਆਪਣੇ ਆਪ ਨੂੰ ਚੋਣਾਂ ਲੜਨ ਤੋਂ ਸਮਰੱਥ ਨਹੀਂ ਮੰਨ ਰਹੀ ਸੀ। ਇੱਕ ਤਾਂ ਇਹ ਵੱਡਾ ਸਵਾਲ ਹੈ। ਦੂਸਰਾ, ਇਹ ਗੱਲ ਆਮ ਚੱਲਦੀ ਸੀ ਕਿ sukhbir Singh badal ਤੋਂ ਬਿਨਾਂ akali dal ਪਾਰਟੀ ਕੌਣ ਚਲਾ ਸਕਦਾ ਹੈ, ਬਹੁਤ ਪੈਸਾ ਚਾਹੀਦਾ ਹੁੰਦਾ ਹੈ, ਬਹੁਤ ਬੰਦੋਬਸਤ ਕਰਨੇ ਪੈਂਦੇ ਨੇ, ਪਾਰਟੀ 'ਚ ਹੋਰ ਕਿਹੜਾ ਲੀਡਰ ਹੈ ਜਿਹੜਾ ਫੰਡਸ ਮੈਨੇਜ ਕਰ ਦੂਗਾ, ਪੈਸਿਆਂ ਦਾ ਇੰਤਜ਼ਾਮ ਕਰ ਦੂਗਾ, ਪਾਰਟੀ ਚਲਾ ਲੂਗਾ, ਦਫ਼ਤਰ ਦੇ ਖਰਚੇ ਨੇ, ਹੋਰ ਸੌ ਤਰ੍ਹਾਂ ਦੇ ਖਰਚੇ ਨੇ। ਇਸ ਤਰ੍ਹਾਂ ਦੀਆਂ ਗੱਲਾਂ ਆਮ ਕੀਤੀਆਂ ਜਾਂਦੀਆਂ ਸੀ। ਹੁਣ ਇੱਕ ਪੋਸਟਰ ਜਾਰੀ ਕੀਤਾ ਗਿਆ ਪੰਜ ਮੈਂਬਰੀ ਕਮੇਟੀ ਵੱਲੋਂ ਲੋਕਾਂ ਦੇ ਵਿੱਚ ਇਹ ਗੱਲ ਲਿਆਉਣ ਦੇ ਲਈ ਕਿ ਜੇ ਪੰਥ ਪੂਰੇ ਵਿਸ਼ਵ ਦੇ ਧਾਰਮਿਕ ਸਥਾਨਾਂ ਦੀ ਸੇਵਾ ਸੰਭਾਲ ਕਰ ਸਕਦਾ ਹੈ ਤਾਂ ਉਹ ਪਾਰਟੀ ਵੀ ਚਲਾ ਸਕਦਾ ਹੈ।
ਇਸ ਤਸਵੀਰ 'ਚ ਮਨਪ੍ਰੀਤ ਇਆਲੀ ਦੀ ਫੋਟੋ ਵੀ ਹੈ। ਕਈ ਜਗ੍ਹਾ ਮਨਪ੍ਰੀਤ ਇਆਲੀ ਭਾਸ਼ਣ 'ਚ ਇਹ ਗੱਲ ਕਰਦੇ ਵੀ ਨੇ, ਕਹਿੰਦੇ shiromani akali dal ਪੰਥ ਦੀ ਪਾਰਟੀ ਹੈ, ਇਸ ਨੂੰ ਪਰਿਵਾਰ ਨਹੀਂ ਪੰਥ ਚਲਾਏਗਾ। ਇੱਕ ਤਰੀਕੇ ਨਾਲ ਪੰਜ ਮੈਂਬਰੀ ਕਮੇਟੀ ਨੇ ਇਹ ਨਵਾਂ ਨਾਅਰਾ ਵੀ ਕੱਢਿਆ ਕਿ shiromani akali dal ਪੰਥ ਦੀ ਪਾਰਟੀ ਹੈ, ਇਸ ਨੂੰ ਪਰਿਵਾਰ ਨਹੀਂ ਪੰਥ ਚਲਾਏਗਾ। ਸੋ ਇਹ ਜਿਹੜਾ ਪੋਸਟਰ ਹੈ, ਇਹ ਵੀ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਭਾਵੇਂ ਇਹ ਸੋਸ਼ਲ ਮੀਡੀਆ ਦੀ ਪੋਸਟ ਹੈ, ਇਹਦੇ ਪ੍ਰਿੰਟ, ਕਲਰਡ ਪ੍ਰਿੰਟ ਮੈਂ ਵੇਖੇ, ਕਈ ਜਗ੍ਹਾ ਇਹ ਵੰਡੇ ਜਾ ਰਹੇ ਨੇ ਅੱਜਕੱਲ। ਸੋ ਕੁੱਲ ਮਿਲਾ ਕੇ ਇੱਕ ਭਾਵਨਾ, ਇੱਕ ਸਿਧਾਂਤ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿ shiromani akali dal ਕਿਸੇ ਇੱਕ ਪਰਿਵਾਰ ਦੀ ਪਾਰਟੀ ਨਹੀਂ ਹੈ, shiromani akali dal ਪੰਥ ਦੀ ਪਾਰਟੀ ਹੈ ਔਰ ਪੰਥ ਇਸ ਪਾਰਟੀ ਨੂੰ ਚਲਾ ਸਕਦਾ ਹੈ, ਕਿਸੇ ਇੱਕ ਪਰਿਵਾਰ ਤੇ ਨਿਰਭਰ ਹੋਣ ਦੀ ਲੋੜ ਨਹੀਂ ਹੈ। ਇਸ ਤਰ੍ਹਾਂ ਦੇ ਸਿਧਾਂਤਕ ਵਿਚਾਰ ਨੇ ਜਿਹੜੇ ਉਹ ਲਗਾਤਾਰ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਨੇ, ਭਾਵੇਂ ਮਨਪ੍ਰੀਤ ਸਿੰਘ ਇਆਲੀ ਨੇ, ਸੰਤਾ ਸਿੰਘ ਉਮੈਦਪੁਰ ਨੇ, ਬੀਬੀ ਸਤਵੰਤ ਕੌਰ ਨੇ, ਇਕਬਾਲ ਸਿੰਘ ਝੁੰਦਾ ਨੇ ਜਾਂ ਗੁਰਪ੍ਰਤਾਪ ਵਡਾਲਾ ਨੇ, ਉਹ ਹਰ ਮੰਚ ਤੇ ਇਹ ਵਿਚਾਰ ਅੱਗੇ ਵਧਾ ਰਹੇ ਨੇ। ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸੱਚੇ ਸੁੱਚੇ, ਚੰਗੇ, ਇਮਾਨਦਾਰ ਨਵੀਂ ਲੀਡਰਸ਼ਿਪ ਭੇਜਣ ਦੇ ਲਈ ਹਰ ਮੰਚ ਤੇ ਗੱਲ ਹੋ ਰਹੀ ਹੈ। ਔਰ ਇਹ ਮੰਨਿਆ ਜਾ ਰਿਹਾ ਕਿ ਇਸ ਵਾਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਜਿਨ੍ਹਾਂ ਦੇ ਸਤੰਬਰ ਜਾਂ ਅਕਤੂਬਰ 'ਚ ਹੋਣ ਦੀ ਬਹੁਤ ਵੱਡੀ ਸੰਭਾਵਨਾ ਹੈ, ਉਹਦੇ ਵਿੱਚ ਇਸ ਤਰ੍ਹਾਂ ਦੀ ਕੋਸ਼ਿਸ਼ ਪੰਜ ਮੈਂਬਰੀ ਕਮੇਟੀ ਵੱਲੋਂ ਕੀਤੀ ਜਾਣੀ ਹੈ ਕਿ ਉਹ ਲੋਕ ਉਹਨਾਂ ਚੋਣਾਂ ਦੇ ਵਿੱਚ ਜਾਣ ਜਿਹੜੇ ਰਾਜਨੀਤਿਕ ਤੌਰ ਤੇ ਸਰਗਰਮ ਨਹੀਂ ਹੋਣਗੇ। ਸੋ ਇੱਕ ਬਹੁਤ ਵੱਡਾ ਜਿਹੜਾ ਇਹ ਸਿਧਾਂਤਕ ਫੈਸਲਾ ਪੰਜ ਮੈਂਬਰੀ ਕਮੇਟੀ ਦੇ ਮੰਚਾਂ ਤੇ ਹੋ ਰਿਹਾ ਹੈ ਕਿ ਜਿਹੜੀ ਵੀ ਹੁਣ ਨਵੀਂ ਲੀਡਰਸ਼ਿਪ ਜਿਹਨੇ politics ਕਰਨੀ ਹੈ, ਰਾਜਨੀਤੀ ਕਰਨੀ ਹੈ, ਉਹ shiromani akali dal 'ਚ ਰਵੇ ਔਰ ਜਿਹਨੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ ਧਾਰਮਿਕ ਸੇਵਾ ਕਰਨੀ ਹੈ, ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਦੀ ਦੇਖ ਰੇਖ ਕਰਨੀ ਹੈ, ਉਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜਨ ਤੇ ਸਿੱਖੀ ਦੇ ਪ੍ਰਚਾਰ ਵਾਲੇ ਪਾਸੇ ਜਾਣ। ਸੋ ਇਸ ਤਰ੍ਹਾਂ ਦੇ ਜਿਹੜੇ ਫੈਸਲੇ ਨੇ ਉਹ ਪੰਜ ਮੈਂਬਰੀ ਕਮੇਟੀ ਦੇ ਮੰਚਾਂ ਤੇ ਹੋ ਰਹੇ ਨੇ। ਜਿਹੜਾ ਕੱਲ੍ਹ ਦਾ ਇਕੱਠ ਹੈ ਉਹ ਬਹੁਤ ਇਤਿਹਾਸਿਕ ਇਕੱਠ ਮੰਨਿਆ ਜਾਏਗਾ ਔਰ ਕੱਲ੍ਹ ਹੁਣ ਤੱਕ ਦੀਆਂ ਜਿੰਨੀਆਂ ਭਰਤੀਆਂ ਹੋਈਆਂ ਨੇ ਉਹਨਾਂ ਸਾਰਿਆਂ ਨਾਲੋਂ ਵੱਡਾ ਇਕੱਠ ਉੱਥੇ ਹੋ ਸਕਦਾ ਹੈ, ਕਿਉਂਕਿ ਮਨਪ੍ਰੀਤ ਇਆਲੀ ਹੋਣ, ਸੰਤਾ ਸਿੰਘ ਉਮੈਦਪੁਰੀ ਜਾਂ ਬਾਕੀ ਪੰਜ ਮੈਂਬਰੀ ਕਮੇਟੀ ਦੇ ਮੈਂਬਰ, ਸਾਰਿਆਂ ਦੀ ਪੂਰੀ ਕੋਸ਼ਿਸ਼ ਹੈ ਔਰ ਕਈ ਦਿਨਾਂ ਤੋਂ ਇਸ ਤਰ੍ਹਾਂ ਦੇ ਜ਼ਿਲ੍ਹਾ ਪੱਧਰੀ ਭਰਤੀ ਪ੍ਰੋਗਰਾਮਾਂ ਦੀ ਤਿਆਰੀ ਹੋ ਰਹੀ ਹੈ। ਇਸ ਤੋਂ ਬਾਅਦ ਹੁਸ਼ਿਆਰਪੁਰ ਵੀ ਪ੍ਰੋਗਰਾਮ ਹੋਣੇ ਨੇ, ਬਰਨਾਲੇ ਵੀ ਹੋਣੇ ਨੇ, ਚੌਵੀ ਨੂੰ ਫਤਿਹਗੜ੍ਹ ਸਾਹਿਬ ਨੇ। ਸੋ ਇੱਕ ਕੜੀ ਹੈ ਜਿਹੜੀ ਉਹ ਕਣਕ ਦੀ ਵਾਢੀ ਤੋਂ ਬਾਅਦ ਔਰ ਜੰਗ ਵਰਗੇ ਮਾਹੌਲ ਤੋਂ ਬਾਅਦ ਤੇਜ਼ੀ ਫੜ ਰਹੀ ਹੈ ਔਰ ਅਗਲੇ ਕੁਝ ਦਿਨਾਂ ਦੇ ਵਿੱਚ ਇੱਕ ਵੈਬਸਾਈਟ ਲਾਂਚ ਕੀਤੀ ਜਾਣੀ ਹੈ, ਆਨਲਾਈਨ ਪੋਰਟਲ ਲਾਂਚ ਕੀਤਾ ਜਾਣਾ ਹੈ, ਜਿਹਦੇ ਵਿੱਚ ਦੁਨੀਆ ਭਰ 'ਚ ਕਿਤੇ ਵੀ ਬੈਠਾ ਐਨ ਆਰ I ਪੰਜ ਮੈਂਬਰੀ ਭਰਤੀ ਕਮੇਟੀ ਦੀ ਉਸ ਆਨਲਾਈਨ ਪੋਰਟਲ ਦੇ ਜ਼ਰੀਏ ਮੈਂਬਰ ਬਣ ਸਕਦਾ ਹੈ। ਸੋ ਇਹਦਾ ਵੀ ਮੈਨੂੰ ਲੱਗਦਾ ਹੈ ਪੂਰਾ ਬਿਊਰਾ ਜਿਹੜਾ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਪੰਜ ਮੈਂਬਰੀ ਕਮੇਟੀ ਵੱਲੋਂ ਪੇਸ਼ ਕੀਤਾ ਜਾਣਾ ਹੈ। ਉਧਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇੱਕ ਵੱਡਾ ਫੈਸਲਾ ਕੀਤਾ ਹੈ। ਉਹਨਾਂ ਨੇ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਪੰਜ ਸ਼ਖਸੀਅਤਾਂ ਦੀਆਂ ਫੋਟੋਆਂ ਲਾਉਣ ਦਾ ਫੈਸਲਾ ਕੀਤਾ ਹੈ, ਤਸਵੀਰਾਂ ਲਾਉਣ ਦਾ ਫੈਸਲਾ ਕੀਤਾ ਹੈ। ਸੋ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਵੀ ਸੁਸ਼ੋਭਿਤ ਕੀਤੀ ਜਾਏਗੀ ਔਰ ਇਹਦੇ ਨਾਲ ਨਾਲ giani ਮੋਹਨ singh, ਉਹਨਾਂ ਦੀ ਤਸਵੀਰ ਵੀ ਸੁਸ਼ੋਭਿਤ ਕੀਤੀ ਜਾਏਗੀ। ਸੋ ਇਹ ਬਹੁਤ ਵੱਡਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਫੈਸਲਾ ਜਿਹੜਾ ਉਹ ਸਾਹਮਣੇ ਆਇਆ, ਜਿਹਦਾ ਹਰ ਪਾਸੇ ਸਵਾਗਤ ਹੋ ਰਿਹਾ। ਡਾਕਟਰ ਮਨਮੋਹਨ ਸਿੰਘ ਨੇ ਸਿੱਖੀ ਦੇ ਲਈ ਔਰ punjab ਦੇ ਲਈ ਔਰ ਸਿੱਖਾਂ ਦੀ ਪਛਾਣ ਦੇ ਲਈ ਦੁਨੀਆ ਭਰ ਦੇ ਵਿੱਚ ਬਹੁਤ ਵੱਡੇ ਯਤਨ ਕੀਤੇ ਔਰ ਉਹਨਾਂ ਨੇ ਹਮੇਸ਼ਾ ਨਿਰਪੱਖਤਾ ਦੇ ਨਾਲ ਗੁਰੂਆਂ ਦੇ ਸਿਧਾਂਤ ਨੂੰ ਮੰਨਦੇ ਹੋਏ ਸਾਰਿਆਂ ਦੇ ਲਈ ਬਰਾਬਰ ਦੇ ਕੰਮ ਕੀਤੇ ਨੇ। ਸੋ ਉਹਨਾਂ ਨੇ ਪ੍ਰਧਾਨ ਮੰਤਰੀ ਰਹਿੰਦੇ ਵੀ ਕਿਸੇ ਤਰ੍ਹਾਂ ਦਾ ਪੱਖਪਾਤ ਨਹੀਂ ਕੀਤਾ, ਭਾਵੇਂ ਉਹਨਾਂ ਦਾ ਸੰਬੰਧ ਕਾਂਗਰਸ ਨਾਲ ਰਿਹਾ, ਪਰ ਉਹਨਾਂ ਦੀ ਤਸਵੀਰ ਲਾਉਣ ਦਾ ਫੈਸਲਾ ਕਰਨਾ, ਇਹਦਾ ਹਰ ਪਾਸਿਓਂ ਸਮਰਥਨ ਮਿਲ ਰਿਹਾ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਵਿਸਥਾਰ ਦੇ ਵਿੱਚ ਤਾਜ਼ਾ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।